ਵੈਸੇ ਤਾਂ ਤੁਸੀਂ ਡੇਅਰੀ ਫਾਰਮ ਬਹੁਤ ਜ਼ਿਆਦਾ ਦੇਖੇ ਹੋਣਗੇ, ਪਰ ਜਿਸ ਡੇਅਰੀ ਫਾਰਮ ਤੇ ਅੱਜ ਅਸੀਂ ਆਏ ਆ, ਇਸ ਡੇਅਰੀ ਫਾਰਮ ਦੇ ਕੁਝ ਵੱਖਰੇ ਗੁਣ ਨੇ। ਸਭ ਤੋਂ ਪਹਿਲਾ ਗੁਣ ਇਹ ਹੈ ਕਿ ਜਿਨ੍ਹਾਂ ਨੇ ਇਹ ਡੇਅਰੀ ਫਾਰਮ ਖੋਲ੍ਹਿਆ, ਪਹਿਲਾਂ ਤਾਂ ਵਿਦੇਸ਼ ਛੱਡ ਕੇ ਆਏ। ਆ ਕੇ ਇੱਕ ਗੱਲ ਐਸੀ ਹੋ ਗਈ ਘਰ ਦੇ ਵਿੱਚ ਕਿ ਇਹਨਾਂ ਦੀ, ਜਿਨ੍ਹਾਂ ਦਾ ਡੇਅਰੀ ਫਾਰਮ ਸਰੂਪ ਸਿੰਘ ਹੋਣਾਂ ਦੀ, ਉਹਨਾਂ ਦੀ ਧਰਮ ਪਤਨੀ ਨੇ ਉਸ ਤੋਂ ਬਾਅਦ ਐਸਾ ਲੀਹ ਚਲਾਈ ਕਿ ਅੱਜ ਸੈਂਕੜੇ ਗਾਈਆਂ ਇੱਥੇ ਮੌਜੂਦ ਆ। ਉਸ ਤੋਂ ਉੱਪਰ ਚਲੇ ਜਾਈਏ ਤਾਂ ਪੂਰਾ ਪਰਿਵਾਰ, ਦੋਨੋਂ ਮੀਆਂ ਬੀਵੀ ਆਪ ਔਰ ਬੱਚਾ, ਇੱਕ 10ਵੀਂ ਜਮਾਤ 'ਚ ਔਰ ਇੱਕ 12ਵੀਂ 'ਚ ਪੜ੍ਹਦਾ ਹੈ, ਉਹ ਵੀ ਐਸੇ ਡੇਅਰੀ ਫਾਰਮ ਤੇ ਪੜ੍ਹਾਈ ਦੇ ਨਾਲ ਨਾਲ ਹੱਥ ਵੰਡਾਉਂਦਾ ਹੈ ਔਰ ਉਹਨੂੰ ਤਨਖਾਹ ਵੀ ਦਿੰਦੇ ਆ। ਇਸ ਤੋਂ ਇਲਾਵਾ ਹਾਈਟੈਕ ਹੈ ਪੂਰਾ, ਅਗਰ ਕਿਹਾ ਜਾਵੇ ਤਾਂ ਕਹਿੰਦੇ ਕਿ ਪੂਰੇ ਪੰਜਾਬ ਵਿੱਚ ਇਹਦੇ ਨਾਲ ਦਾ ਡੇਅਰੀ ਫਾਰਮ ਨਹੀਂ ਮਿਲ ਸਕਦਾ, ਜਿੱਥੇ ਗਾਈਆਂ ਨੂੰ ਆਟੋਮੈਟਿਕ ਨਹਾਉਣ ਲਈ ਸ਼ਾਵਰ ਲੱਗੇ ਦੇ ਆ, ਕੂਲਰ ਲੱਗੇ ਦੇ ਆ, ਪੱਖੇ ਲੱਗੇ ਦੇ ਆ, ਬਰੱਸ਼ ਲੱਗੇ ਦੇ ਆ ਔਰ ਹੱਥ ਨਾਲ ਇੱਥੇ ਕੋਈ ਕੰਮ ਨਹੀਂ ਕੀਤਾ ਜਾਂਦਾ, ਸਾਰੇ ਕੰਮ ਮਸ਼ੀਨੀ ਨੇ। ਗਾਈਂ ਚੋਣ ਤੋਂ ਲੈ ਕੇ ਨਵ੍ਹਾਉਣ ਤੱਕ ਜਿਹੜਾ ਹੈ ਉਹ ਸਾਰਾ ਕੁਝ ਮਸ਼ੀਨੀ ਆ। ਸਾਡੇ ਨਾਲ ਭੈਣ ਜੀ ਮੌਜੂਦ ਆ, ਹੋਰ ਜਾਣਾਂਗੇ ਕੀ ਕੀ ਇੱਥੇ ਟੈਕਨੋਲੋਜੀ ਹੈ। ਕੀ ਨਾਮ ਭੈਣ ਜੀ?
ਦਲਜੀਤ ਕੌਰ।
ਦਲਜੀਤ ਭੈਣ ਜੀ, ਇਹ ਦੱਸੋ ਕਿ ਸਬੱਬ ਕਿਸ ਤਰ੍ਹਾਂ ਬਣਿਆ ਇਹ ਡੇਅਰੀ? ਕਿ ਬੜੀ ਇੰਟਰਸਟਿੰਗ ਜਿਹੀ ਕਹਾਣੀ ਆ, ਕਹਿੰਦੇ ਕਿ ਬੇਟੇ ਨੂੰ ਦੁੱਧ ਨਹੀਂ ਪਚਿਆ।
ਹਾਂਜੀ, ਇਸ ਕਰਕੇ ਫਿਰ ਅਸੀਂ ਜਿਹੜੀਆਂ ਇੱਕ ਗਾਂ ਲਿਆਂਦੀ, ਮੇਰੇ ਪੇਕਿਆਂ ਤੋਂ ਗਿਫਟ ਹੋਈ ਉਹਨਾਂ ਨੇ। ਉਸ ਤੋਂ ਬਾਅਦ ਅਸੀਂ ਜਦੋਂ ਉਹਨੂੰ ਡਰਾਈ ਕਰਨਾ ਸੀਗਾ ਤੇ ਉਹ ਸੂਣ ਵਾਲੀ ਹੋਈ, ਡਰਾਈ ਕੀਤੀ ਤੇ ਦੂਸਰੀ ਗਾਂ ਲਿਆਈ। ਉਹਦਾ ਨਾਂ ਅਸੀਂ ਰੱਖਿਆ ਛੋਟੀ ਵੱਛੀ ਵਾਲੀ, ਕਿਉਂਕਿ ਉਹਦੀ ਜਿਹੜੀ ਨਾਲ ਪਿੱਛੋਂ ਵੱਛੀ ਆਈ ਸੀ, ਬੜੀ ਛੋਟੀ ਸੀਗੀ ਤੇ ਬਹੁਤ ਪਿਆਰੀ ਸੀ। ਉਹਦਾ ਨਾਂ ਹੀ ਛੋਟੀ ਵੱਛੀ ਵਾਲੀ ਗਾਂ ਰੱਖਿਆ ਤੇ ਉਹਨੇ ਸਾਨੂੰ ਮਤਲਬ ਵਧੀਆ ਦੁੱਧ ਦਿੱਤਾ। ਉਹਨਾਂ ਦਿਨਾਂ ਵਿੱਚ 2009 ਚ 22-24 ਲੀਟਰ ਦੁੱਧ ਦੇਣਾ ਇੱਕ ਆਮ ਗਾਈਆਂ ਵਾਸਤੇ ਏਡੀ ਗੱਲ ਨਹੀਂ ਸੀ। ਤੇ ਉਹਦੇ ਤੋਂ ਫਿਰ ਸਾਡਾ ਇੰਟਰਸਟ ਜਿਹੜਾ ਬਣਿਆ, ਫਿਰ ਅਸੀਂ ਦੁੱਧ ਜਿਹੜਾ ਲਾਗੇ ਥੋੜ੍ਹੇ ਆਪਣੇ ਡੇਅਰੀ ਸੀਗੀ, ਉੱਥੇ ਵਾਧੂ ਦੁੱਧ ਜਿਹੜਾ ਦੇ ਦੇਣਾ। ਫਿਰ ਸਾਡਾ ਮਨ ਕੀਤਾ ਕਿ ਅਸੀਂ ਕੰਮ ਨੂੰ ਹੋਰ ਵਧਾਈਏ ਤੇ ਅਸੀਂ ਫਿਰ ਪੰਜ ਗਾਵਾਂ ਲਿਆਂਦੀਆਂ, ਤਿੰਨ ਹੋਰ ਲਿਆਂਦੀਆਂ, ਦੋ ਪਹਿਲੀਆਂ ਸੀਗੀਆਂ। ਪੰਜ ਗਾਵਾਂ ਤੋਂ ਬਾਅਦ ਦੁੱਧ ਜਿਹੜਾ ਸੀਗਾ ਉਹ ਸਾਨੂੰ ਛੱਡ ਕੇ ਆਉਣਾ ਪੈਂਦਾ ਸੀ ਫਿਰ ਸਠਿਆਲੀ ਤੇ ਨੈਸਲੇ, ਉਦੋਂ ਉੱਥੇ ਉਹਨਾਂ ਦਾ ਸੈਂਟਰ ਸੀਗਾ। ਤੇ ਉਹਨਾਂ ਨੇ ਫਿਰ ਡਾਕਟਰ ਸਾਹਿਬ ਮਿਲੇ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਥੋੜ੍ਹਾ ਦੁੱਧ ਵਧਾ ਦਿਓ ਤੇ ਜਿਹੜੀ ਗੱਡੀ ਆ ਤੁਹਾਡੇ ਘਰੇ ਆਏਗੀ। ਫਿਰ ਅਸੀਂ ਦੋ ਗਾਵਾਂ ਹੋਰ ਪਰਚੇਜ਼ ਕੀਤੀਆਂ ਤੇ ਸੱਤ ਗਾਵਾਂ ਤੋਂ ਜਿਹੜਾ ਅਸੀਂ ਇਹ ਡੇਅਰੀ ਫਾਰਮ ਜਿਹੜਾ ਸ਼ੁਰੂ ਕੀਤਾ।
ਜਿਹੜੀ ਫਿਰ ਪੇਕਿਆਂ ਤੋਂ ਪਹਿਲੀ ਗਾਈਂ ਗਿਫਟ ਹੋਈ, ਉਹ ਗਾਈਂ ਅਜੇ ਹੈ ਵਾ ਜਾਂ ਉਹਦੀ ਅੱਗੇ ਉਹ ਜਨਰੇਸ਼ਨ?
ਨਹੀਂ ਆ, ਪਰ ਉਹਦੀ ਜਨਰੇਸ਼ਨ 9th, 8th generation ਤੇ ਪਹੁੰਚ ਚੁੱਕੇ ਆ। ਉਹਦੇ ਬੱਚੇ ਨੇ ਹੁਣ ਇੱਥੇ ਇਸ ਟਾਈਮ ਇੱਥੇ 211 ਨੰਬਰ ਦੀ ਛੋਟੀ ਜਿਹੀ ਵੱਛੀ ਇਸ ਟਾਈਮ 9th generation ਵਿੱਚ ਆ ਉਹ।
ਅਸੀਂ ਇਹ ਵੀ ਸੁਣਿਆ ਕਿ ਤੁਸੀਂ ਸਾਰੀਆਂ ਗਾਈਆਂ ਦੇ ਨਾਂ ਰੱਖੇ ਤੇ ਉਹਨਾਂ ਨੂੰ ਨਾਂ ਲੈ ਕੇ ਬੁਲਾਉਂਦੇ ਹੋ।
ਹਾਂਜੀ, ਬਿਲਕੁਲ ਜੀ, ਹਾਂਜੀ, ਨਾਂ ਲੈ ਕੇ। ਇਹ ਆਈਡੀਆ ਜਦੋਂ ਅਸੀਂ ਗਾਵਾਂ ਰੱਖੀਆਂ ਸੀਗੀਆਂ, ਜਿਹੜੀ ਮੇਰੇ ਪੇਕਿਆਂ ਤੋਂ ਗਾਂ ਸੀ ਉਹ ਮੇਰੇ ਬੇਟੇ ਨੂੰ ਦਿੱਤੀ ਸੀ ਤੇ ਉਹਦਾ ਨਾਂ ਅਸੀਂ ਪਰਮ ਗਾਂ ਰੱਖਿਆ। ਦੂਸਰੀ ਗਾਂ ਦੇ ਨਾਲ ਇੱਕ ਛੋਟੀ ਵੱਛੀ ਆਈ, ਉਹਦਾ ਨਾਂ ਛੋਟੀ ਵੱਛੀ ਵਾਲੀ ਗਾਂ ਰੱਖਿਆ। ਫਿਰ ਬਾਅਦ 'ਚ ਜਿਹੜੀਆਂ ਦੂਸਰੀਆਂ ਖਰੀਦੀਆਂ ਉਹਨਾਂ ਨੂੰ ਫਿਰ ਅਸੀਂ ਜਿਸ ਤਰ੍ਹਾਂ ਲਾਲ ਗਾਈ ਸੀਗੀ, ਰੈੱਡ ਕਲਰ ਦੀ ਸੀ, ਉਹਦਾ ਨਾਂ ਲਾਲੀ ਰੱਖਿਆ। ਇਸ ਤਰ੍ਹਾਂ ਸਾਰੀਆਂ ਭੂਰੀ ਵੱਛੀ, ਭੂਰੀ ਗਾਂ, ਇਸ ਤਰ੍ਹਾਂ ਬਾਅਦ ਵਿੱਚ ਕੰਚਨ, ਸੈਰਾ, ਹੀਰੀ, ਇਸ ਤਰ੍ਹਾਂ ਸੋਫੀਆ, ਮਤਲਬ ਸਾਰੀਆਂ ਹੀ ਵੱਛੀਆਂ ਦੇ ਨਾਂ ਆ। ਕੁਝ ਨਾਂ ਸਰੂਪ ਸਿੰਘ ਸਰਦਾਰ ਸਾਹਿਬ ਦੇ ਆਸਟ੍ਰੇਲੀਆ 'ਚ ਸੀਗੇ ਤੇ ਉਹਨਾਂ ਨੇ ਉਹਨਾਂ ਦੇ ਜਿਹੜੇ ਸ਼ਹਿਰ ਜਿੱਥੇ ਜਿੱਥੇ ਉਹ ਰਹੇ ਉਹਨਾਂ ਦੇ ਨਾਂ 'ਤੇ ਰੱਖਿਆ, ਜਿਵੇਂ ਸਿਡਨੀ, ਫਿਰ ਬ੍ਰਿਸਬਨ, ਇਸ ਤਰ੍ਹਾਂ ਹੋਰ ਵੀ ਸੋਹਣੇ ਸੋਹਣੇ ਨਾਮ ਜਿਸ ਤਰ੍ਹਾਂ ਸਪਨਾ ਆ।
ਇਹ ਫਿਰ ਸਾਰੀਆਂ ਆਪਣੇ ਨਾਂ ਪਛਾਣਦੀਆਂ ਨੇ?
ਹਾਂਜੀ, ਇਹਨਾਂ ਨੂੰ ਕਈਆਂ ਨੂੰ ਪਹਿਚਾਣ ਆ, ਕਈਆਂ ਨੂੰ ਨਹੀਂ ਪਹਿਚਾਣ। ਇਹ ਪਹਿਚਾਣ ਆ ਕਿ ਇਹਨਾਂ ਦੇ ਨਾਮ ਆ, ਪਰ ਇਹਨਾਂ ਨੂੰ ਇੰਨੀ ਪਹਿਚਾਣ ਨਹੀਂ ਕਿਉਂਕਿ ਇਹ ਐਨੀਮਲਸ ਨੇ।
ਕਿਹੜੀ ਟੈਕਨੋਲੋਜੀ ਦੇ
ਤੇ ਕੁਝ ਗਾਵਾਂ ਵਾ ਜਿਨ੍ਹਾਂ ਨੂੰ ਆਪਣੀ ਨਾਂ ਪੂਰੀ ਪਹਿਚਾਣ ਆ, ਜਿਵੇਂ ਸਾਡੇ ਉੱਥੇ ਗਿਰ ਗਾਂ ਆ, ਉਹਨੂੰ ਸੁੰਦਰੀ ਕਹੋ ਤੇ ਉਹ ਆਏਗੀ। ਗਿਰਲੈਂਡੋ ਆ, ਉਹਨੂੰ ਕਹੋਗੇ ਤੇ ਆਊਗੀ। ਉਹ ਅਸੀਂ ਕ੍ਰੋਸ ਬਰੀਡ ਦੀਆਂ ਗਾਵਾਂ ਤਿਆਰ ਕਰਦੇ ਹਾਂ ਕਿਉਂਕਿ ਸਾਨੂੰ HF ਦੇ ਨਾਲ ਨਾਲ ਕ੍ਰੋਸ ਬਰੀਡ ਦਾ ਵੀ ਬੜਾ ਸ਼ੌਂਕ ਆ ਔਰ ਡਿਫਰੈਂਟ ਡਿਫਰੈਂਟ ਬਰੀਡ ਰੱਖਣ ਦਾ ਵੀ ਸ਼ੌਂਕ ਆ।
ਜੇ ਹੁਣ ਦੇਖਿਆ ਜਾਵੇ ਤਾਂ ਇੱਕ ਗਾਈ ਤੋਂ ਸ਼ੁਰੂ ਕਰਨ ਵਾਲਾ ਡੇਅਰੀ ਫਾਰਮ, ਅੱਜ ਕਿੰਨੀਆਂ ਗਾਈਆਂ ਨੇ?
ਅੱਜ ਸਾਡੇ ਕੋਲੋਂ ਤਕਰੀਬਨ ਕੋਈ 225 ਦੇ ਕਰੀਬ ਕਰੀਬ ਹੋਣਗੇ ਐਨੀਮਲ।
ਇਹਦੇ 'ਚ ਫਿਰ ਮਿਹਨਤ ਔਰ ਕਿੰਨੀ ਕੁ ਲਗਨ ਦੇ ਨਾਲ ਕੰਮ ਕੀਤਾ?
ਬਹੁਤ ਪੂਰੀ ਮਿਹਨਤ ਨਾਲ, ਪੂਰੀ ਮਿਹਨਤ ਨਾਲ, ਪਲੱਸ ਆਪਣੇ ਲਗਨ ਦੇ ਨਾਲ, ਪਲੱਸ ਇਹਨਾਂ ਦੇ ਨਾਲ ਪਿਆਰ ਤੇ ਮੋਹ ਦੇ ਨਾਲ। ਜੇ ਸਾਨੂੰ ਇਹਨਾਂ ਨਾਲ ਜਿੰਨਾ ਪਿਆਰ ਆ, ਜਿੰਨੀ ਅਟੈਚਮੈਂਟ ਆ, ਓਨੇ ਹੀ ਇਹ ਜਿਹੜੇ ਆ ਵਫਾ ਕਰਦੇ ਨੇ, ਓਨੇ ਮਤਲਬ ਇਹ ਖੁਸ਼ ਰਹਿੰਦੇ ਨੇ ਤੇ ਸਾਨੂੰ ਵੀ ਵਧੀਆ ਲੱਗਦਾ ਫਿਰ ਇਹਨਾਂ ਨਾਲ।
ਇਹ ਵੀ ਪਤਾ ਲੱਗਾ ਕਿ ਦੋ ਬੱਚੇ ਨੇ ਤੁਹਾਡੇ, ਇੱਕ 10ਵੀਂ ਔਰ ਇੱਕ 12ਵੀਂ ਜਮਾਤ 'ਚ ਪੜ੍ਹਦਾ, ਉਹਨਾਂ ਨੂੰ ਵੀ ਨਾਲ ਤੁਸੀਂ?
ਹਾਂਜੀ, ਉਹ ਵੀ ਸਾਡੇ ਨਾਲ ਹੀ ਫਾਰਮ ਤੇ ਕੰਮ ਕਰਦੇ ਆ। ਇਹ ਮੇਰਾ ਵੱਡਾ ਬੇਟਾ ਹੈ ਪਰਮਵੀਰ ਸਿੰਘ, ਤੇ ਇਹਦਾ ਕੰਮ ਹੁੰਦਾ ਹੈ ਜਦੋਂ ਗਾਵਾਂ ਨੇ ਕਾਵਿੰਗ ਕਰਨੀ ਆ ਤੇ ਕਾਫ ਦੀ ਮੈਨੇਜਮੈਂਟ ਸਾਰੀ ਇਹ ਸੰਭਾਲਦਾ, ਬੱਚਿਆਂ ਨੂੰ ਕਿੰਨਾ ਦੁੱਧ ਪਿਆਉਣਾ, ਕਦੋਂ ਘਟਾਉਣਾ, ਕਿੰਨੀ ਫੀਡ ਖਵਾਉਣੀ, ਕਿੰਨਾ ਹੇ ਖਵਾਉਣਾ, ਕਿਉਂਕਿ ਅਸੀਂ ਆਪਣੇ ਜਿਹੜੇ ਕਾਫ ਆ ਉਹਨਾਂ ਨੂੰ ਫੀਡ ਤੇ ਹੇ ਤੇ ਹੀ ਰੱਖਦੇ ਹਾਂ ਕਿ ਹੇ ਦੇ ਨਾਲ ਸਾਡੇ ਜਿਹੜੇ ਕਾਫ ਆ ਉਹਨਾਂ ਦਾ ਰਿਊਮਨ ਵਧੀਆ ਬਣਦਾ ਆ ਤੇ ਉਹਨਾਂ ਦੇ ਜਿਹੜੀ ਫੈਟ ਐਕਸਟਰਾ ਨਹੀਂ ਆਉਂਦੀ। ਤੇ
ਸਾਰਿਆਂ ਦੇ ਕਹਿੰਦੇ ਡਿਪਾਰਟਮੈਂਟ ਵੀ ਤੁਸੀਂ ਵੰਡੇ ਦੇ ਫੈਮਿਲੀ ਨੇ।
ਬਿਲਕੁਲ, ਹਾਂਜੀ। ਤੇ ਜਿਹੜਾ ਛੋਟਾ ਬੇਟਾ ਆ, ਉਹਦਾ ਜਿਹੜਾ ਡਿਪਾਰਟਮੈਂਟ ਆ, ਉਹਨੇ ਫੀਡਿੰਗ ਕਰਨੀ ਆ, TMR ਉਹਨੇ ਕਰਨੀ ਆ, ਕਿੰਨੀ ਕਰਨੀ ਆ, ਉਹਨੂੰ ਸਾਰਾ ਪਤਾ ਹੁੰਦਾ। ਤੇ ਸਾਰੀਆਂ ਜਿਹੜੀਆਂ ਗਾਵਾਂ ਵਾ ਉਹਨਾਂ ਦੇ ਅਲੱਗ-ਅਲੱਗ ਪੈਨ ਆ ਕਿ ਕਿਹੜੀ, ਜਿਹੜੀਆਂ ਦੁੱਧ ਦੇ ਅਕੋਰਡਿੰਗਲੀ ਪੈਨ ਹੁੰਦੇ ਆ। ਇੱਕ ਪੈਨ ਵਿੱਚ 14 ਤੋਂ 15 ਗਾਵਾਂ ਹੁੰਦੀਆਂ।
ਗੱਲ
ਜਗ੍ਹਾ ਅਸੀਂ ਉਹਨਾਂ ਦੀ 18 ਦੀ ਹੁੰਦੀ ਆ, ਪਰ ਪੈਨ ਦੇ ਵਿੱਚ ਅਸੀਂ ਤਕਰੀਬਨ 14-15 ਗਾਵਾਂ ਹੀ ਰੱਖਦੇ ਆ ਤਾਂ ਕਿ
ਲੇਬਰ ਫਿਰ, ਕਿਉਂਕਿ ਜੇ 225 ਦੇ ਕਰੀਬ ਤੁਹਾਡੇ ਕੋਲ ਗਾਵਾਂ ਨੇ ਤਾਂ ਇਹਨਾਂ ਲਈ ਲੇਬਰ ਵੀ ਬਹੁਤ ਚਾਹੀਦੀ।
ਤਿੰਨ ਆਦਮੀ।
ਆਟੋਮੈਟਿਕ।
ਸਾਰਾ ਕੁਝ ਆਟੋਮੈਟਿਕ ਹੈ। ਤਸਵੀਰ ਦੇਖ ਲਵੋ, ਇੱਥੋਂ ਤੱਕ ਕਿ ਜਿਹੜਾ ਗੋਹਾ ਚੁੱਕਣਾ ਹੈ, ਉਹ ਵੀ ਆਟੋਮੈਟਿਕ ਹੈ। ਤਸਵੀਰ ਆ, ਆਪਣੇ ਆਪ ਸ਼ਾਵਰ ਚੱਲਣਗੇ, ਆਪਣੇ ਆਪ ਗਾਈਆਂ ਜੋ ਹੈ ਨਹਾਉਣਗੀਆਂ, ਪਾਣੀ ਪੀਣਗੀਆਂ, ਆਟੋਮੈਟਿਕ ਬਰੱਸ਼ ਲੱਗੇ ਦੇ ਆ। ਪੂਰਾ ਪਰਿਵਾਰ ਜੋ ਹੈ ਉਹ ਇਹ ਅਤੀ ਆਧੁਨਿਕ ਡੇਅਰੀ ਫਾਰਮ ਚਲਾਉਂਦਾ। ਇਹਦੇ ਨਾਲ ਦਾ ਕਹਿੰਦੇ ਡੇਅਰੀ ਫਾਰਮ ਜੋ ਹੈ ਪੂਰੇ ਪੰਜਾਬ ਦੇ ਵਿੱਚ ਨਹੀਂ ਆ। ਇੱਕ ਖਾਸ ਤਰ੍ਹਾਂ ਦਾ ਯੰਤਰ ਜੋ ਹੈ ਉਹ ਵੀ ਗਾਂ ਨੂੰ ਲੱਗਾ ਦਾ। ਗੱਲਬਾਤ ਕਰ ਲਾਂਗੇ ਇਸ ਡੇਅਰੀ ਫਾਰਮ ਦੇ ਮਾਲਕ ਸਰੂਪ ਸਿੰਘ ਨਾਲ। ਸਰੂਪ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰੂਪ ਭਾਜੀ, ਇਹ ਦੱਸੋ ਕਿ ਜਿਸ ਤਰ੍ਹਾਂ ਤੁਹਾਡੇ ਧਰਮ ਪਤਨੀ ਹੋਣਾਂ ਨੇ ਦੱਸਿਆ ਕਿ ਸਬੱਬ ਬਣਿਆ ਇੱਕ ਗਾਈ ਤੋਂ, ਉਸ ਤੋਂ ਬਾਅਦ ਮਹਾਰਾਜ ਨੇ ਕਿਰਪਾ ਕੀਤੀ ਜਾਂ ਤੁਸੀਂ ਮਿਹਨਤ ਇੰਨੀ ਕੀਤੀ ਕਿ ਅੱਜ ਵੱਡਾ ਹਾਈਟੈਕ, ਇਹ ਕਿਹੜੀ ਕਿਹੜੀ ਟੈਕਨੀਕ ਦੇ ਨਾਲ ਇਸ ਡੇਅਰੀ ਫਾਰਮ ਤੇ ਕੰਮ ਕਰਦੇ ਹੋ?
ਟੈਕਨੀਕਾਂ ਤੇ ਕਾਫੀ ਆ। ਵੇਖੋ, ਜਿਸ ਤਰ੍ਹਾਂ ਸਕ੍ਰੈਪਰ ਆ, ਇਹ ਗੋਬਰ ਹੁਣ ਬੰਦਾ ਆਰਾਮ ਨਾਲ ਖਲੋਤਾ ਨਹੀਂ ਤੇ ਇੰਨੇ ਪਸ਼ੂਆਂ ਦਾ ਤਾਂ ਗੋਬਰ ਹੀ ਨਹੀਂ ਚੁੱਕ ਸਕਦਾ ਕੋਈ। ਤੇ ਆਪਦੇ ਆਪ ਹੀ ਮੋਟਰਾਂ ਲੱਗੀਆਂ, ਨਾਲ ਹੀ ਸਕ੍ਰੈਪਰ ਦੇ ਨਾਲ ਹੂੰਝ ਕੇ ਉਹਦੇ ਵਿੱਚ ਚਲਾ ਜਾਂਦਾ ਆ। ਜਿਵੇਂ ਚੱਲਦਾ ਵੀ ਪਿਆ ਇੱਧਰ ਵੇਖ ਸਕਦੇ ਹੋ, ਹਨਾ। ਤੇ ਮੇਨ ਗੱਲ ਤੇ ਗੋਬਰ ਦੀ ਹੋਈ ਹੁੰਦੀ ਹੈ ਜ਼ਿਆਦਾ। ਦੂਸਰਾ ਇਹਨਾਂ ਨੂੰ ਚੁਆਈ ਕਰਨ ਦਾ, ਚੁਆਈ ਹੀ ਡਿਸਾਈਡ ਕਰਦੀ ਕਿ ਤੁਸੀਂ ਕਿੰਨੀਆਂ ਗਾਵਾਂ ਰੱਖ ਸਕਦੇ ਹੋ। 3 ਘੰਟੇ, 4 ਘੰਟੇ ਦੀ ਤੁਹਾਡੀ ਚੁਆਈ ਹੋ ਜੇ। ਉਹਦੇ ਲਈ ਪਾਰਲਰ ਲੱਗਿਆ, ਜੇ ਲੋੜ ਪਈ ਤਾਂ ਵੱਡਾ ਵੀ ਹੋ ਜਾਊਗਾ ਸਮੇਂ ਦੇ ਨਾਲ। ਇਸ ਵੇਲੇ 12 ਗਾਵਾਂ ਚੋਂਦਾ ਉਹ, ਤੇ ਜੇ ਗਾਵਾਂ ਵੱਧਦੀਆਂ ਜਾਣਗੀਆਂ ਤੇ ਉਹ 24 ਵਾਲਾ, 30 ਵਾਲਾ, 50 ਵਾਲਾ ਐਟ ਅ ਟਾਈਮ ਹੋ ਜਾਊਗਾ, ਕੋਈ ਚੱਕਰ ਨਹੀਂ। ਫਿਰ ਉਹਦੇ ਲਈ ਸੰਦ ਲੱਗਦੇ ਆ, ਜਿਵੇਂ ਮੱਕੀ ਬੀਜਣੀ ਆਪਾਂ, ਉਹ ਨਮੈਟਿਕ ਪਲਾਂਟਰ ਪਏ ਆ। ਸੰਦ, ਮਸ਼ੀਨਰੀ, ਟਰੈਕਟਰ, ਮੇਨ ਕੰਮ ਟਰੈਕਟਰਾਂ ਦਾ ਹੀ ਆ। ਪੱਠੇ ਵੀ ਟਰੈਕਟਰਾਂ ਨੇ ਪਾਉਣੇ, ਪੱਠੇ ਪੈਲੀਆਂ 'ਚ ਤਿਆਰ ਵੀ ਟਰੈਕਟਰਾਂ ਨੇ ਕਰਨੇ, ਕੱਟ ਕੇ ਵੀ ਟਰੈਕਟਰਾਂ ਨੇ ਲਿਆਉਣੇ, ਲਤੜਾਈ ਕਰਦੇ ਆ ਸਾਈਲੇਜ ਦੀ, ਉਹ ਵੀ ਟਰੈਕਟਰ ਹੀ ਕਰਦੇ ਆ। ਮਸ਼ੀਨਰੀ ਦੇ ਨਾਲ ਹੀ ਸਾਰੀ ਖੇਡ ਆ।
ਚੀਜ਼ ਹੋਰ ਬੜੀ ਇੰਟਰਸਟਿੰਗ ਸਾਨੂੰ ਲੱਗੀ ਕਿ ਜਦੋਂ ਤੁਸੀਂ ਆਸਟ੍ਰੇਲੀਆ 'ਚ ਸੀ, ਜਿਹੜੇ ਜਿਹੜੇ ਸ਼ਹਿਰ ਰਹੇ, ਤੁਹਾਡੇ ਧਰਮ ਪਤਨੀ ਕਹਿੰਦੇ ਕਿ ਉਹ ਗਾਈਆਂ ਦੇ ਨਾਮ ਵੀ ਆ ਕੇ ਸਰਦਾਰ ਹੋਣਾਂ ਨੇ ਉਹ ਸ਼ਹਿਰ ਦੇ ਨਾਂ ਤੇ ਰੱਖ ਲਏ।
ਹਾਂ, ਰੱਖੇ ਕਈ ਗਾਵਾਂ ਦੇ ਨਾਂ ਤੇ ਉਹ ਮਤਲਬ ਇੱਕ ਜਿਸ ਤਰ੍ਹਾਂ, ਹਾਂ, ਆਸਟ੍ਰੇਲੀਆ ਤੇ ਬੜਾ ਯਾਦ ਆ। ਮਤਲਬ ਜਿਵੇਂ ਕੋਈ ਇੱਕ ਲਾਈਨ ਆ, ਜਿਵੇਂ ਇੱਕ ਉਹਦਾ ਨਾਂ ਸਿਡਨੀ ਆ, ਉਹਦੀ ਜਿੱਦਾਂ ਅੱਗੇ ਬੱਚਾ ਹੋ ਗਿਆ ਮੈਲਬਰਨ, ਉਹ ਬ੍ਰਿਸਬੇਨ, ਇਸ ਤਰ੍ਹਾਂ ਨਾਂ ਰੱਖ ਦਿੱਤੇ। ਬਾਕੀ ਕੋਈ ਹੀਰੋਆਂ ਦੇ ਨਾਂ ਵੀ ਰੱਖੇ ਆ, ਕੋਈ ਪੰਜਾਬੀ ਨਾਂ ਵੀ ਰੱਖੇ ਆ। ਇਸ ਤਰ੍ਹਾਂ ਸਾਰੇ ਤਰ੍ਹਾਂ ਦੇ ਨਾਂ ਜਿਹੜੇ ਜਿਸ ਤਰ੍ਹਾਂ ਇਸ ਤਰ੍ਹਾਂ ਦੀ ਲਾਈਨ, ਮਤਲਬ ਅਲੱਗ-ਅਲੱਗ ਲਾਈਨਾਂ ਚੱਲਦੀਆਂ ਨਾ ਗਾਵਾਂ ਦੀਆਂ, ਉਹਨਾਂ ਦੇ ਪਰਿਵਾਰ ਦੀਆਂ, ਉਹ ਅਲੱਗ-ਅਲੱਗ ਨਾਂ ਦਿੱਤੇ ਆ ਐਵੇਂ।
ਸਭ ਤੋਂ ਖਾਸ ਗੱਲ ਅਸੀਂ ਤੁਹਾਡੀ ਵੇਖੀ ਕਿ ਤੁਹਾਡੇ ਬੱਚੇ ਪੜ੍ਹਦੇ ਵੀ ਆ ਔਰ ਤੁਹਾਡੇ ਨਾਲ ਹੱਥ ਵੀ ਵੰਡਾਉਂਦੇ ਆ। ਇਸ ਗੱਲ ਨੂੰ ਤੁਸੀਂ ਕਿੱਦਾਂ ਨਾਲ ਤੋਰਿਆ ਕਿ ਆਮ ਤੇ ਨਹੀਂ ਤੇ ਪਰਿਵਾਰ ਸੋਚਦੇ ਕਿ ਯਾਰ ਬੱਚਿਆਂ ਨੂੰ ਕਾਹਦਾ ਨਾਲ ਲਾਉਣਾ, ਬੱਚੇ ਪਹਿਲਾਂ ਪੜ੍ਹ ਲੈਣ?
ਉਹ ਵੇਖੋ ਸਰ, ਪੜ੍ਹਾਈ ਤੇ ਇੱਕ ਹੁੰਦੀ ਹੈ ਨਾ, ਥਿਊਰੀ ਹੁੰਦੀ ਆ, ਤੇ ਪ੍ਰੈਕਟੀਕਲ ਜਿੰਨਾ ਚਿਰ ਬੱਚਾ ਨਹੀਂ ਨਾ ਕਰਦਾ, ਉਹ ਥਿਊਰੀ ਵੀ ਕਿਸੇ ਕੰਮ ਦੀ ਨਹੀਂ। ਮੈਂ ਤੇ ਕਹਿੰਦਾ, ਮੈਂ ਬੜੇ ਬੱਚੇ ਵੇਖੇ ਪੜ੍ਹ ਲਿਖ ਕੇ ਤੇ ਸਰਕਾਰੀ ਨੌਕਰੀਆਂ ਤੇ, ਸਾਰੇ ਇੱਕੋ ਗੱਲ ਕਰੀ ਜਾਂਦੇ ਵੀ ਸਰਕਾਰੀ ਨੌਕਰੀ ਹੋਣੀ ਚਾਹੀਦੀ, ਸਰਕਾਰੀ ਨੌਕਰੀ ਹੋਣੀ ਚਾਹੀਦੀ। ਸਰਕਾਰੀ ਨੌਕਰੀ ਤੋਂ ਵੀ ਅਲੱਗਾ ਕੁਝ ਹੈਗਾ ਤੁਹਾਡੇ ਆਪਣੇ ਕੰਮ। ਨੌਕਰੀ ਮੀਨਸ ਨੌਕਰ, تے اسیں نہیں اپنے بچیاں نوں نوکر بناؤنا چاہندے، اس لئی ایہناں نوں کم وچ پایا، اپنا بزنس۔
باقی ٹیکنیک تے اسیں تہاڈی ویکھی ساری، بڑے ہائی ٹیک آ، پر اک وکھری طرح دی چیز دیکھی جیہڑی تسیں گائیاں دے پیراں 'ਚ لائی دی، اک ڈیوائس لگی دی اے دو طرح دی گائیاں ਦੇ ਪੈਰਾਂ 'ਚ۔ اوہ ڈیوائس کی اے؟
اوہ سر اک تے ملک ریکارڈنگ واسطے آ، ملک ریکارڈ کردا، تے دوسری ہیگی آ جیہڑی ایہناں the health managing system, اوہ ہیلتھ مینج کرن واسطے۔ پشو زیادہ جدوں ہو جاندے فیر اوہ لاؤنی پیندی آ۔ مطلب کسے ویلے آپاں، تسیں فارم 'چ نہیں وی آؤندے تاں وی تہانوں اوہناں دی ہر ویلے اوہناں تے نظر آ تہاڈی۔ مطلب چوکیدار آ اوہدے پیر 'ਚ لگا، جے بیمار ہوندی اے دسوگا چوکیدار وی ایہدا گاں بیمار آ، ایہنوں ایہدا علاج کرو۔ تے جیہڑا پہلی سٹیج تے علاج ہو جانا، اوہ پشو وی کنڈم نہیں ہوندا تے دوائی وی گھٹ لگدی آ، جلدی ٹھیک ہو جاندا۔
کجھ سجن ایتھے ڈیری فارم ویکھن وی آئے، اوہناں نال وی گل کر لیندے۔ کی نام اے جی؟
راجگرندر سنگھ۔
کتھوں ویکھن آئے جی فیر ڈیری فارم؟
بٹالے توں جی۔
اچھا جی۔ کس طرح لگا آ کے ڈیری فارم؟
بہت ودھیا لگا جی، ڈیری فارم پورا ہائی ٹیک تے پورا بچے وی کم کردے آ، سارا پریوار ودھیا طریقے نال اپنے اپنے قابلیت دا فائدہ اپنے دیش نوں دے رہے نیں۔ ایہہ نہیں کہ اپنی قابلیت دا فائدہ جا کے امریکہ، کینیڈا نوں دین نالوں ایتھے دے رہے نیں۔ آہ ہن ایہناں نے دسیا مینوں وی آہ جیہڑیاں ایہناں دیاں ویہڑاں وا، ایہہ فیڈ توں بغیر ایہناں نے تیار کیتیاں۔ ہن ایہناں ول کیمرا مار کے دیکھ لو کہ ایہناں دی صحت ویکھ لو، اور جے فیڈ توں بغیر تیار کیتیاں، ایہناں دے سائیلج چ کنی طاقت ہوئے گی کہ ایہناں نوں فیڈ پاؤن دی وی لوڑ نہیں ہیگی۔ اور بڑی بڑی ودھیا ٹیکنیکاں ایہناں نے ہن پیراں تے جیہڑے پائے، بہت ہی ودھیا لگا۔ میں تے کہندا کہ پنجاب نوں سکھنا چاہیدا کچھ ایہدے توں، ایہناں توں سکھ کے اور ایہناں دے لیہاں تے چلنا چاہیدا۔ ایہہ اوہ لوک نیں جیہڑے لوک، جیہڑا کہ پاتر نے گانا گایا سی نا کہ میں راہواں ਤੇ نہیں چلدا، میں چلدا تے راہ بندے۔ ایہہ اوہ لوک نیں جیہڑے راہ بناؤندے نیں، پر ایہناں دے راہواں تے چلنا وی چاہیدا، باقی ਲੋਕਾਂ نوں ایہناں دے راہ تے چلنا چاہیدا۔
بالکل، کہندے کہ مرحوم سرجیت پاتر ہوناں نے کجھ سدھراں لکھیاں سی کہ میں راہواں ਤੇ ਨਹੀਂ ਚੱਲਦਾ، ਜਦੋਂ ਮੈਂ ਚੱਲਦਾ ਤੇ ਉਹ ਰਾਹ ਬਣਦੇ ਨੇ۔ لوک زیادہ تر ودیشاں نوں بھجدے آ، پر سروپ سنگھ ہونی اوہ شخص آ جیہڑے ودیش چھڈ کے بھارت آئے، اپنی دھرتی، اپنی مٹی نال جڑے تے ایس ਟਾਈਮ پنجاب دا سب توں ودھ ہائی ٹیک ڈیری فارم چلا رہے اور پورا جیہڑا پریوار چلا رہیا۔ دوروں دوروں لوک اس ڈیری فارم نوں دیکھن وی آؤندے نیں۔ سب توں وڈی ٹیکنیک دی گل کراں تاں جنیاں وی ایتھے گائیاں نیں، 200 توں ودھ، اوہناں دے نام نیں، نمبر نیں۔ اس توں علاوہ سارا کجھ مشینی ہے۔ اور اس توں وی وڈی گل ایہہ کہ گھر بیٹھے ہی ایہہ گائیں دا حال چال جان لیندے آ کہ کنا ددھ دتا، کنے پٹھے کھادے۔ پریوار وی نال جڑیا ہے۔ کہندے کہ نوکر بناؤن نالوں مالک بنایا چنگا، اس لئی جو ہے ڈیری فارم تے اسیں بچیاں نوں نال جوڑیا دا۔ کیمرامین بنٹی دے نال 7 seas TV Australia.